ਸਮਰਾਲਾ ਹਲਕੇ ਦੀ ਸਿਆਸਤ ਵਿੱਚ ਹੋਈ ਵੱਡੀ ਹਲਚਲ ਸਮਰਾਲਾ ਹਲਕੇ ਤੋਂ ਚਾਰ ਵਾਰ ਕਾਂਗਰਸ ਜਿੱਤੂ ਰਹੇ ਸਾਬਕਾ ਵਿਧਾਇਕ ਅਮਰੀਕ ਸਿੰਘ ਟੀਲੋ ਦੇ ਪੀ ਸੁਖਬੀਰ ਸਿੰਘ ਪੱਪੀ ਆਪ ਪਾਰਟੀ ਵਿੱਚ ਸ਼ਾਮਲ ਹੋਏ ਦੱਸਣਯੋਗ ਹੈ ਕਿ ਸੁਖਬੀਰ ਸਿੰਘ ਪੱਪੀ ਸਾਭਾ ਮਾਰਕੀਟ ਕਮੇਟੀ ਚੇਅਰਮੈਨ ਵੀ ਰਹਿ ਚੁੱਕੇ ਹਨ ਇਸ ਸਬੰਧ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਰਿਹਾਈਸ਼ ਤੇ ਆਪ ਪਾਰਟੀ ਆਪ ਪਾਰਟੀ ਸਮਰਥਕਾਂ ਦਾ ਵੱਡਾ ਇਕੱਠ ਹੋਇਆ ਇਸ ਸਭੰਦੇ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਅੱਜ ਸੁਖਬੀਰ ਸਿੰਘ ਪੱਪੀ ਆਪ ਪਾਰਟੀ ਵਿੱਚ ਭਗਵੰਤ ਸਿੰਘ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਪਾਰਟੀ ਵਿੱਚ ਸ਼ਾਮਲ ਹੋਏ ਹਨ ਉਹਨਾਂ ਨੇ ਕਿਹਾ ਕਿ ਸੁਖਬੀਰ ਸਿੰਘ ਪੱਪੀ ਲੰਮੇ ਸਮੇਂ ਤੋਂ ਸਿਆਸਤ ਦੇ ਵੀ ਜਾਣ ਤੇ ਇਹਨਾਂ ਦਾ ਤਜਰਬਾ ਆਪ ਪਾਰਟੀ ਲਈ ਲਾਹੇਵੰਦ ਹੋਵੇਗਾ ਕੀ ਨਾਮ ਹੈ ਤੁਹਾਡਾ ਜੀ ਮੈਂ ਸੁਖਬੀਰ ਸਿੰਘ ਮੰਗਟ ਅੱਜ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਕੀ ਕਹਿਣਾ ਚਾਹੁੰਦੇ ਆ ਜਿਸ ਤਰ੍ਹਾਂ ਮੈਂ ਦੱਸ ਵੀ ਮੈਂ ਪਿਛਲੇ ਸਮੇਂ ਚ ਬਹੁਤ ਲੰਮਾ ਸਮਾਂ ਤੁਸੀਂ ਵੀ ਜਾਣਦੇ ਹੋ ਸਰਦਾਰ ਅਮਰੀਕ ਸਿੰਘ ਬੜੇ ਸਤਿਕਾਰਯੋਗ ਨੇ ਕਾਂਗਰਸ ਪਾਰਟੀ ਚ ਕੰਮ ਕੀਤਾ ਤੇ ਹੁਣ ਕੁਝ ਸਮੇਂ ਤੋਂ ਸਰਕਾਰ ਬਦਲੀ ਹੈ ਸਰਕਾਰ ਬਦਲ ਤੋਂ ਬਾਅਦ ਮੈਂ ਸਿਆਸਤ ਤੋਂ ਥੋੜਾ ਕਿਨਾਰੇ ਕੀਤਾ ਸੀ ਆਪਣੀ ਜ਼ਿੰਦਗੀ ਚ ਆਰਾਮ ਨਾਲ ਬੈਠੇ ਸੀ ਸੋ ਹੁਣ ਦੁਆਰਾ ਸਰਦਾਰ ਜਗਤਾਰ ਸਿੰਘ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਇੱਕ ਸੁਨੇਹਾ ਮਿਲਿਆ ਕਿਉਂਕਿ ਮੇਰਾ ਇਹ ਹਮ ਸੀ ਕਿ ਕਿ ਮੈਂ 25 ਸਾਲ ਲੋਕਾਂ ਦੀ ਸੇਵਾ ਕੀਤੀ ਹੈ ਤੇ ਸੇਵਾ ਕਰਨੀ ਹੈ ਸੋ ਅੱਜ ਇੱਕ ਨਵਾਂ ਪਲੇਟਫਾਰਮ ਸੇਵਾ ਲਈ ਮਿਲਿਆ ਤੇ ਉੱਥੇ ਮੈਂ ਹਾਜ਼ਰ ਹੋਇਆ ਭਾਈ ਜਿਵੇਂ ਕਿ ਤੁਸੀਂ ਲੰਬਾ ਸਮਾਂ ਕਾਂਗਰਸ ਵਿੱਚ ਰਹੇ ਹੋ ਸਾਫ ਕਾਬਿਲ ਦੇ ਪੀਏ ਵੀ ਰਹੇ ਕੀ ਫਰਕ ਲੱਗਿਆ ਕਾਂਗਰਸ ਪਾਰਟੀ ਤੇ ਆਮ ਆਦੀ ਪਾਰਟੀ ਨਹੀਂ ਦੇਖੋ No doubt 25 ਸਾਲ ਸਰਦਾਰ ਮੋਹਨ ਸਿੰਘ ਜੀ ਨੇ ਕੰਮ ਕੀਤਾ ਉਹਨਾਂ ਨੇ ਹਲਕੇ ਲਈ ਬੜਾ ਵਧੀਆ ਕੰਮ ਕਰਦੇ ਰਹੇ ਨੇ ਕਾਂਗਰਸ ਪਾਰਟੀ ਦੀ ਬੇਚਰਾਲ ਕੇ ਸੋ ਉਸ ਟਾਈਮ ਐ ਇਹ ਸਮਝਦਾ ਵੀ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਆਪਣੇ ਵਰਕਰਾਂ ਦੀ ਆਪਣੇ ਲੀਡਰਾਂ ਦੀ ਬੜੇ ਵਧੀਆ ਤਰੀਕੇ ਨਾਲ ਮਾਨ ਤੇ ਸਰਕਾਰ ਕਰਦਾ ਸੀ ਇੱਕ ਅਹਿਮ ਸਵਾਲ ਕਾਂਗਰਸ ਛੱਡਣ ਦਾ ਕਾਰਨ ਕੀ ਜਿਸ ਤਰ੍ਹਾਂ ਮੈਂ ਕਿਹਾ ਵੀ ਹੁਣ ਮੈਂ ਪਿਛਲੇ ਤਿੰਨ ਸਾਲ ਚਾਰ ਸਾਲ ਤੋਂ ਸਿਆਸਤ ਤੋਂ ਪਰੇ ਸੀ ਹੈ ਮੈਂ ਉਦੋਂ ਕਾਂਗਰਸੀ ਅਸੀਂ ਪਰ ਮੈਂ ਅੱਜ ਇਹ ਸਮਝਦਾ ਵੀ ਜਿਹੜਾ ਅੱਜ ਦਾ ਮੌਜੂਦਾ ਸਮਾਂ ਕਾਂਗਰਸ ਦਾ ਇਹਦੇ ਲੀਡਰਾਂ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਸੀ ਉਹਨਾਂ ਦੀ ਜਿਹੜੀ ਪੁੱਛ ਹੈ ਉਹ ਨਹੀਂ ਕੀਤੀ ਜਾ ਰਹੀ ਸੋ ਅੱਜ ਇਸ ਕਰਕੇ ਕਾਂਗਰਸ ਵਰਕਰ ਕਾਂਗਰਸ ਪਾਰਟੀ ਤੋਂ ਉਹਦੇ ਲੀਡਰਸ਼ਿਪ ਕਰਕੇ ਨਰਾਜ਼ ਚਲੇ ਆ ਰਹੇ ਜਿਹੜੇ ਨਰਾਜ਼ ਚਲੇ ਆ ਰਹੇ ਕੀ ਲਾਦਰ ਕਦੋਂ ਉਹਨਾਂ ਦੀ ਜੁਆਇਨਿੰਗ ਹੋਣੀ ਹੈ ਉਹਨ ਦੇਖੋ ਜੀ ਜਿਹੜੇ ਵਰਕਰ ਕਾਂਗਰਸ ਦੇ ਬੈਠੇ ਆ ਬੜੇ ਬਿਲਕੁਲ ਗੁੱਸੇ 'ਚ ਨੇ ਔਰ ਉਹ ਆਪਣਾ ਗੁੱਸਾ ਸਮੇਂ-ਸਮੇਂ ਕੱਢਦੇ ਵੀ ਰਹੇ ਆ ਜਿਸ ਤਰ੍ਹਾਂ ਮੈਂ ਅੱਜ ਬੈਠਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਾਂਗਰਸ ਦੀਆਂ ਜਿਹੜੀਆਂ ਨੀਤੀਆਂ ਨੇ ਮੇਰਾ ਖਿਆਲ ਹੈ ਵੀ ਉਹਨੂੰ ਨਾ ਮਨਜ਼ੂਰ ਕਰਦੇ ਹੋਏ ਬਿਲਕੁਲ ਕਾਂਗਰਸ ਨੂੰ ਪਾਸੇ ਛੱਡ ਕੇ ਹੋਰ ਪਾਰਟੀਆਂ ਨਾਲ ਜੋੜਨਗੇ ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ ਤੇ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਲੋਕਾਂ ਦੀ ਸੇਵਾ ਕਰਨਾ ਤੇ ਬਿਲਕੁਲ ਉਹ ਜਲਦੀ ਤੋਂ ਜਲਦੀ ਕਾਫਲਾ ਵਧੇਗਾ ਕਿਲਾ ਤੁਹਾਡੇ ਥਰੂ ਆਉਣ ਵਾਲੇ ਟਾਈਮ ਤੇ ਹੋਰ ਵੀ ਜੁਆਇਨ ਹੋਣ ਦੇਖਣ ਨੂੰ ਮਿਲਣਗੇ ਆ ਦੇਖੋ ਜੀ 25 ਸਾਲ ਦਾ ਬੇਰਾ ਸਰਕਲ ਵੱਡਾ ਹੈ ਤੇ ਸੂਏਸ ਕਰਕੇ ਲੋਕਾਂ ਦੇ ਕੰਮ ਕਰਦੇ ਰਹੇ ਆ ਲੋਕਾਂ ਨਾਲ ਖੜਦੇ ਰਹੇ ਆ ਤੇ ਉਮੀਦ ਹੈ ਵੀ ਲੋਕ ਵੀ ਇਸ ਗੱਲ ਦਾ ਮੇਰਾ ਸਤਿਕਾਰ ਜ਼ਰੂਰ ਕਰਨਗੇ। ਜੀ। ਗੁੰਦਰ ਸਾਹਿਬ ਜੀ ਵੀ ਦੇਖਿਆ ਅੱਜ ਵਧਾਈ ਕਿ ਜਿਹੜੇ ਪਿੰਲਾ ਰੈਟ ਕਿ ਕਾਂਗਰਸ ਜਿਹਨਾਂ ਨੇ ਪੀਐਲ ਜੁਆਇਨਿੰਗ ਕੀਤੀ ਅੱਜ ਆਮਾਦੀ ਪਾਰਟੀ ਨੂੰ ਤੇ ਕਿਵੇਂ ਲੱਗਦਾ ਜੀ ਅੱਗੇ ਵੀ ਆਉਣ ਵਾਲੇ ਟਾਈਮ ਦੇ ਚੋਰ ਵੀ ਜੁਆਇਨ ਕਰਨਗੇ? ਉਹ ਤੁਸੀਂ ਦੇਖ ਰਹੇ ਹੋ ਕਿ ਮਤਲਬ ਮੈਂ ਤਾਂ ਫਿਰ ਧੰਨਵਾਦ ਕਰਦਾ ਪਹਿਲਾਂ ਹਲਕਾ ਵਧਾਈਗਾ ਜਿਹੜੇ ਕੀ ਵਰਕਰਾਂ ਨੂੰ ਬੜਾ ਮਾਣ ਸਤਿਕਾਰ ਦਿੰਦੇ ਨੇ ਕਿਉਂਕਿ ਹਰ ਕਿਸੇ ਵੀ ਪਾਰਟੀ ਦੇ ਵਿੱਚ ਵਰਕਰ ਰੀਡ ਦੀ ਹੱਡੀ ਹੁੰਦੇ ਨੇ ਜੇ ਉਹਨਾਂ ਦਾ ਮਾਨਸਤਿਕਾਰ ਹੋਊਗਾ ਤਾਂ ਹੀ ਇਹ ਕਾਫਲਾ ਵੱਧਦਾ ਸੋ ਤੁਸੀਂ ਦੇਖ ਰਹੇ ਹੋ ਅੱਜ ਅੱਪੀ ਜੀ ਦਾ ਜੁਆਇਨ ਕਰਨਾ ਸਾਡੇ ਲਈ ਬੜਾ ਸ਼ੁਭ ਸ਼ੁਭ ਸੰਕੇਤ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਪਾਰਟੀ ਦੇ ਨਮਾਇंदे ਜਿਹੜੇ ਰੁੱਸ ਕੇ ਘਰ ਬੈਠੇ ਨੇ ਉਹ ਵੀ ਵਾਪਸ ਕਾਫੀ ਆ ਰਹੇ ਨੇ ਜਿਵੇਂ ਕਾਫੀ ਜਣੇ ਆਉਣਾ ਚਾਹੁੰਦੇ ਰਹੇ ਪਰ ਕਿਸੇ ਕਾਰਨ ਪਿੱਛੇ ਨਹੀਂ ਆ ਰਹੇ ਉਹਨਾਂ ਨੂੰ ਕਿਸ ਤਰ੍ਹਾਂ ਘਟਾਇਆ ਅਸੀਂ ਤਾਂ ਜੀ ਸਾਰਿਆਂ ਨੂੰ ਵੈਲਕਮ ਕਹਿੰਦੇ ਆ ਪਰ ਪਾਰਟੀ ਇੱਕ ਸ਼ਭੀ ਵਾਲੇ ਬੰਦਿਆਂ ਨੂੰ ਲੈਣ ਨੂੰ ਦੇਖਦੀ ਹੈ ਵੀ ਜਿੱਦੀ ਚੰਗੀ ਸ਼ਭੀ ਹੋਵੇ ਕਾ ਕਿ ਅਸੀਂ ਦੂਜੀਆਂ ਪਾਰਟੀਆਂ ਚੋ ਵੀ ਉਹੀ ਬੰਦੇ ਲੈ ਰਹੇ ਆ ਜਿਨ੍ਹਾਂ ਜਿਨ੍ਹਾਂ ਦਾ ਸਾਨੂੰ ਇਹ ਲੱਗਦਾ ਕਿ ਸਾਨੂੰ ਆਣ ਦਾ ਸਾਨੂੰ ਫਾਇਦਾ ਹੀ ਹੋਊਗਾ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਆਉਣ ਵਾਸਤੇ ਅਸੀਂ ਮੈਂ ਤੁਹਾਨੂੰ ਕਹਾਂਗਾ ਕਿ ਵੈਲਕਮ ਹੋ ਕਿਉਂਕਿ ਇਸ ਪਾਰਟੀ ਦੇ ਵਿੱਚ ਤੁਸੀਂ ਜੇ ਮੈਂ ਆਪਣੀ ਗੱਲ ਕਰਾਂ ਤਾਂ ਬੜਾ ਹੀ ਛੋਟੇ ਹਰਸੇ ਦੇ ਵਿੱਚ ਜੇ ਕੰਮ ਕਰਦੇ ਆ ਤਾਂ ਪਾਰਟੀ ਮੌਕਾ ਦਿੰਦੀ ਆ ਮੈਂ ਮੰਡੀ ਦਾ ਪ੍ਰਧਾਨ ਬਣਿਆ ਮੈਂ ਸ਼ਹਿਰ ਦਾ ਪ੍ਰਧਾਨ ਬਣਿਆ ਔਰ ਜਿਸ ਤਰ੍ਹਾਂ ਕੰਮ ਕਰ ਰਹੇ ਆ ਐਮਐਲਏ ਸਾਹਿਬ ਦੀ ਰਹਿਨਮਾਈ ਦੇ ਵਿੱਚ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਕਿ ਮਾਛੀਵਾੜਾ ਸਾਹਿਬ ਕਿੰਨੀ ਕੀ ਤਰੱਕੀ ਕਰ ਰਿਹਾ ਸੋ ਇਸ ਪਾਰਟੀ ਦੇ ਵਿੱਚ ਮੈਂ ਤਾਂ ਸਾਰਿਆਂ ਨੂੰ ਹੀ ਸ ਤੁਹਾਡੀ ਕਦਰ ਵੀ ਪਊਗੀ ਔਰ ਵਾਕਈ ਤੁਹਾਨੂੰ ਇਹ ਮਹਿਸੂਸ ਹੋਊਗਾ ਕਿ ਮੈਂ ਚੰਗੀ ਪਾਰਟੀ ਸ਼ਾਮਲ ਹੋ ਗਿਆ। ਅਮਰ ਸਾਹਿਬ ਜਿਹੜੇ ਜੁਆਇਨਿੰਗ ਹੋਇਆ ਕਿੰਨਾ ਦੀ ਹੋਇਆ ਇਹ ਜਾਨਣਾ ਚਾਹੁੰਦੇ। ਅੱਜ ਸੁਖਵੀਰ ਸਿੰਘ ਸਾਡੇ ਪੱਪੀ ਵੀਰ ਨੇ ਆਮ ਆਦੀ ਪਾਰਟੀ ਜੁਆਇਨ ਕੀਤੀ ਆ ਕਿਉਂਕਿ ਵੀ ਪਾਰਟੀ ਦੀਆਂ ਨੀਤੀਆਂ ਤੋਂ ਬਹੁਤ ਪ੍ਰਭਾਵਤ ਹੋਏ ਨੇ ਤੇ ਅਰ ਜਬ ਬੜੀ ਖੁਸ਼ੀ ਵਾਲੀ ਗੱਲ ਆ ਜਿੱਥੇ ਪਾਰਟੀ ਨੂੰ ਕੈਲੀ ਇਹ ਵੀ ਬੀੜ ਦਾ ਤਜਰਬਾ ਸਾਨੂੰ ਦੇਖਣ ਨੂੰ ਮਿਲੂਆ ਮੈਨੂੰ ਕਹਿਣਾ ਮੈਨੂੰ ਬੜੀ ਵੱਡੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਆ ਵੀ ਬੀਲ ਲੰਬਾ ਦਾ ਸਿਆਸਤ ਰਹੇ ਨੇ ਤੇ ਇਹਨਾਂ ਤਜਰਬੇ ਦਾ ਪਾਰਟੀ ਨੂੰ ਵੀਲਾ ਮਿਲੂਗਾ ਤੇ ਨਿੱਜੀ ਤੌਰ ਤੇ ਮੈਂ ਗੱਲ ਕਰਾਂ ਮੈਨੂੰ ਵੀ ਇਲਾ ਮਿਲੂਗਾ ਤੇ ਅੱਜ ਵੱਡੀ ਗੱਲ ਆ ਵੀ ਬੜਾ ਮਾਣ ਤੇ ਖੁਸ਼ੀ ਮਹਿਸੂਸ ਰਹੀ ਆ ਕਿ ਆਮ ਆਦਮੀ ਪਾਰਟੀ ਨੀਤੀਆਂ ਦੇਦੇ ਹੋਏ ਤੇ ਕੰਮਾਂ ਤੋਂ ਪ੍ਰਭਾਵਤ ਹੋਗੇ ਸਾਡੇ ਵੀਰ ਨੇ ਅੱਜ ਪਾਰਟੀ ਜੁਆਨ ਕੀਤੀ ਆ ਅਸੀਂ ਸਾਰੇ ਵਰਕਰ ਵੀਰ ਦਾ ਵੈਲਕਮ ਕਰਦੇ ਆ ਤੇ ਸਾਰੇ ਲੜਕੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਸਾਰੇ ਲੜਕੇ ਕੰਮ ਕਰਾਂਗੇ